ਪਾਕਿਸਤਾਨ ਇਕਲੌਤਾ ਅਜਿਹਾ ਦੇਸ਼ ਆ ਜਿਸ ਦੇ neuclear weapons ਤੋਂ ਅਮਰੀਕਾ ਵੀ ਡਰਦਾ ਤੇ ਹਮੇਸ਼ਾ ਅਮਰੀਕਾ ਇਹ ਚਾਹੁੰਦਾ ਕਿ ਕਿਸੇ ਨਾ ਕਿਸੇ ਤਰੀਕੇ ਅਮਰੀਕਾ ਪਾਕਿਸਤਾਨ ਦੇ neuclear weapons ਨੂੰ ਬੈਕਡੋਰ ਤੋਂ ਹੀ ਸਹੀ ਪਰ ਕੰਟਰੋਲ ਕਰ ਸਕੇ। ਪੂਰੀ ਦੁਨੀਆ 'ਚ ਟੋਟਲ 9 ਅਜਿਹੇ ਦੇਸ਼ ਨੇ ਜਿਨ੍ਹਾਂ ਦੇ ਕੋਲ neuclear weapons ਮੌਜੂਦ ਨੇ, ਪਰ ਪਾਕਿਸਤਾਨ ਇਕਲੌਤਾ ਅਜਿਹਾ ਦੇਸ਼ ਆ ਜਿਸ ਦੇ neuclear weapons ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ ਅਨਸੇਫ ਮੰਨੇ ਜਾਂਦੇ ਨੇ। ਉਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਪਾਕਿਸਤਾਨ ਆਤੰਕਵਾਦ ਦਾ ਅੱਡਾ ਹੈ ਤੇ ਜੇ ਇਹ neuclear weapons ਕਦੇ ਇਹਨਾਂ ਆਤੰਕਵਾਦੀਆਂ ਦੇ ਹੱਥ ਲੱਗ ਗਏ ਤਾਂ ਇਹ ਪੂਰੀ ਦੁਨੀਆ ਦੇ ਲਈ ਇੱਕ ਜੋਖਮ ਭਰਿਆ ਸਮਾਂ ਹੋਊਗਾ। ਪਰ ਪਾਕਿਸਤਾਨ ਕੋਲ ਇਹ neuclear weapons ਆਏ ਕਿੱਥੋਂ ਤੇ ਕਿਉਂ ਪੂਰੀ ਦੁਨੀਆ ਤੋਂ ਖੁਫੀਆ ਰੱਖੇ ਇਸ ਪ੍ਰੋਗਰਾਮ ਦੀ ਨਿਊਜ਼ ਪਾਕਿਸਤਾਨ ਨੇ ਜਾਣਬੁੱਝ ਕੇ ਇੰਡੀਆ 'ਚ ਲੀਕ ਕੀਤੀ ਸੀ, ਤੇ ਉਹ ਵੀ ਆਪਦੇ ਪਹਿਲੇ ਨਿਊਕਲੀਅਰ ਟੈਸਟ ਤੋਂ 11 ਸਾਲ ਪਹਿਲਾਂ? ਤੇ ਕਿਉਂ ਨਿਊਕਲੀਅਰ ਟੈਸਟ ਦੇ ਚੱਲਦਿਆਂ ਵਿਦੇਸ਼ੀ ਪੱਤਰਕਾਰਾਂ ਨੂੰ ਪਾਕਿਸਤਾਨ ਨੇ ਕੁੱਟ-ਕੁੱਟ ਕੇ ਦੇਸ਼ ਦੇ ਵਿੱਚੋਂ ਕੱਢਿਆ ਸੀ? ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਇਕਲੌਤਾ ਅਜਿਹਾ ਮੁਸਲਿਮ ਕੰਟਰੀ ਆ ਜਿਸ ਦੇ ਕੋਲ neuclear weapons ਮੌਜੂਦ ਨੇ। ਸਾਲ 1971 ਭਾਰਤ ਤੇ ਪਾਕਿਸਤਾਨ ਆਹਮੋ ਸਾਹਮਣੇ ਸੀ ਯੁੱਧ ਦੇ ਮੈਦਾਨ ਦੇ ਵਿੱਚ ਤੇ ਸਿਰਫ 14 ਦਿਨ 'ਚ ਜੰਗ ਖਤਮ ਹੋ ਗਈ ਤੇ ਪਾਕਿਸਤਾਨ ਦੇ ਦੋ ਟੁਕੜੇ ਹੋ ਗਏ ਸੀ। ਤੇ ਸਭ ਤੋਂ ਸ਼ਰਮਨਾਕ ਗੱਲ ਇਹ ਸੀ ਕਿ ਪਾਕਿਸਤਾਨ ਦੇ 90,000 ਤੋਂ ਜ਼ਿਆਦਾ ਸੈਨਿਕਾਂ ਨੇ ਇੱਕੋ ਸਾਥ ਸਰੈਂਡਰ ਕੀਤਾ ਸੀ। ਇਸ ਤੋਂ ਪਹਿਲਾਂ ਵੀ 47 ਤੇ 65 ਦੀ ਜੰਗ ਪਾਕਿਸਤਾਨ ਦੇ ਨਾਲ ਹੋ ਚੁੱਕੀ ਸੀ। ਤੇ ਇਸ ਘਟਨਾ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਉੱਭਰ ਕੇ ਸਾਹਮਣੇ ਆਏ ਜ਼ੁਲਫਿਕਾਰ ਅਲੀ ਭੁੱਟੋ। ਭੁੱਟੋ ਨੇ ਜਦੋਂ ਪਾਕਿਸਤਾਨ ਦੀ ਕਮਾਨ ਸੰਭਾਲੀ ਤਾਂ ਉਹਨਾਂ ਨੇ ਸੋਚਿਆ ਕਿ ਭਾਰਤ ਤੋਂ ਅਸੀਂ ਦੋ ਜੰਗਾਂ ਹਾਰ ਚੁੱਕੇ ਹਾਂ ਤੇ ਜੇ ਫਿਊਚਰ ਦੇ ਵਿੱਚ ਕੋਈ ਜੰਗ ਹੁੰਦੀ ਆ ਤਾਂ ਵੀ ਅਸੀਂ ਇਹ ਜੰਗ ਜਿੱਤ ਨਹੀਂ ਪਾਵਾਂਗੇ ਤੇ ਹਾਰ ਜਾਵਾਂਗੇ, ਕਿਉਂਕਿ ਭਾਰਤ ਦੀ ਸੈਨਿਕ ਤਾਕਤ ਪਾਕਿਸਤਾਨ ਨਾਲੋਂ ਬਹੁਤ ਜ਼ਿਆਦਾ ਸੀ। ਤੇ ਇਹ ਉਹ ਦੌਰ ਸੀ ਜਦੋਂ ਕੋਈ ਵੀ ਦੇਸ਼ ਸੈਨਿਕ ਬਲਬੂਤੇ ਦੇ ਉੱਤੇ ਹੀ ਜੰਗ ਲੜਿਆ ਕਰਦੇ ਸੀ। ਬੇਸ਼ੱਕ ਹੁਣ ਟੈਕਨੋਲੋਜੀ ਨੇ ਜੰਗ ਦਾ ਰੂਪ ਬਦਲ ਦਿੱਤਾ, ਪਰ ਉਸ ਸਮੇਂ ਅਜਿਹਾ ਨਹੀਂ ਸੀ। ਇਸ ਤੋਂ ਬਾਅਦ ਭੁੱਟੋ ਦੇ ਦੁਆਰਾ ਇੱਕ ਮੀਟਿੰਗ ਬੁਲਾਈ ਜਾਂਦੀ ਹੈ ਤੇ ਇੱਕ ਪਬਲਿਕਲੀ ਬਿਆਨ ਦਿੱਤਾ ਜਾਂਦਾ, ਤੇ ਇਹ ਬਿਆਨ ਸੀ ਕਿ ਪਾਕਿਸਤਾਨ 1000 ਸਾਲ ਤੱਕ ਭੁੱਖਾ ਰਹਿ ਸਕਦਾ, ਘਾਹ ਦੀ ਰੋਟੀ ਖਾ ਸਕਦਾ, ਪਰ ਉਹ ਅਜਿਹਾ ਕੰਮ ਜ਼ਰੂਰ ਕਰੇਗਾ ਤਾਂ ਕਿ ਇਨ ਫਿਊਚਰ ਦੇ ਵਿੱਚ ਹੋਣ ਵਾਲੀ ਭਾਰਤ ਦੇ ਨਾਲ ਕਿਸੇ ਵੀ ਜੰਗ ਚੋਂ ਉਹ ਜਿੱਤ ਸਕੇ। ਤੇ ਇੱਥੋਂ ਹੀ ਨਿਊਕਲੀਅਰ ਬੰਬ ਬਣਾਉਣ ਦੀ ਨੀਂਹ ਪਈ ਸੀ ਪਾਕਿਸਤਾਨ ਵਿੱਚ। ਇਸੇ ਤੋਂ ਬਾਅਦ ਭੁੱਟੋ ਨੇ ਪਾਕਿਸਤਾਨ 'ਚ ਪਹਿਲੀ ਵਾਰੀ ਪਾਕਿਸਤਾਨ ਐਨਰਜੀ ਕਮਿਸ਼ਨ ਯਾਨੀ ਕਿ PAC ਬਣਾਇਆ ਤੇ ਇਸ ਦਾ ਪੂਰਾ ਜ਼ਿੰਮਾ ਮੁਨੀਰ ਅਹਿਮਦ ਖਾਨ ਨੂੰ ਦੇ ਦਿੱਤਾ ਸੀ, ਉਸ ਨੂੰ ਇਸ ਦਾ ਹੈੱਡ ਬਣਾ ਦਿੱਤਾ ਗਿਆ। ਫਿਰ ਇਸ ਦੇ ਵਿੱਚ ਐਂਟਰੀ ਹੁੰਦੀ ਆ ਅਬਦੁਲ ਕਾਦਰ ਖਾਨ ਦੀ, ਜਿਸ ਨੂੰ ਪਾਕਿਸਤਾਨ 'ਚ ਪਰਮਾਣੂ ਬੰਬ ਦੇ ਜਨਕ ਦੇ ਤੌਰ ਤੇ ਵੀ ਜਾਣਿਆ ਜਾਂਦਾ। ਉਸ ਸਮੇਂ ਅਬਦੁਲ ਕਾਦਰ ਖਾਨ ਨੀਦਰਲੈਂਡ ਦੇ ਵਿੱਚ ਰਹਿ ਰਿਹਾ ਸੀ ਤੇ ਉਸ ਦੇ ਦੁਆਰਾ ਇਸੇ ਚੀਜ਼ ਦੀ ਪੜ੍ਹਾਈ ਵੀ ਕੀਤੀ ਜਾ ਰਹੀ ਸੀ ਕਿ ਨਿਊਕਲੀਅਰ ਵੈਪਨ ਡਿਵੈਲਪ ਕਿਵੇਂ ਕੀਤਾ ਜਾਂਦਾ, ਤੇ ਮੁਨੀਰ ਅਹਿਮਦ ਨੂੰ ਉਸ ਬਾਰੇ ਪਤਾ ਸੀ ਕਿ ਉਹ ਇਸ ਕੰਮ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦਾ। ਸੋ ਮੁਨੀਰ ਦੇ ਦੁਆਰਾ ਕਾਦਰ ਖਾਨ ਨੂੰ ਇੱਕ ਮੈਸੇਜ ਭਿਜਵਾਇਆ ਜਾਂਦਾ ਕਿ ਉਹ ਜਦੋਂ ਵੀ ਪਾਕਿਸਤਾਨ ਆਵੇ, ਉਹ ਉਸ ਨੂੰ ਆ ਕੇ ਜ਼ਰੂਰ ਮਿਲੇ, ਉਹਨਾਂ ਨੂੰ ਉਸ ਤਾਈਂ ਇੱਕ ਕੰਮ ਆ। ਇਸ ਤੋਂ ਬਾਅਦ ਅਬਦੁਲ ਕਾਦਰ ਖਾਨ 1974 ਚ ਪਾਕਿਸਤਾਨ ਆਉਂਦੇ ਨੇ ਤੇ ਮੁਨੀਰ ਦੇ ਕਹਿਣ ਤੇ ਇਸ ਪ੍ਰੋਗਰਾਮ ਦੇ ਵਿੱਚ ਉਹ ਜੁੜ ਜਾਂਦੇ ਨੇ।
ਪਰ ਮੁਨੀਰ ਤੇ ਅਬਦੁਲ ਕਾਦਰ ਖਾਨ 'ਚ ਤਲਖੀ ਵਧੀ ਤਾਂ ਸਰਕਾਰ ਨੇ ਮੁਨੀਰ ਨੂੰ ਸਾਈਡ ਕਰਕੇ ਅਬਦੁਲ ਕਾਦਰ ਖਾਨ ਨੂੰ ਹੀ ਉਸਦਾ ਹੈੱਡ ਬਣਾਤਾ। ਪਰ ਇਸ ਸਮੇਂ ਦੌਰਾਨ ਭਾਰਤ ਫਿਰ ਤੋਂ ਅੱਗੇ ਨਿਕਲ ਚੁੱਕਾ ਸੀ ਤੇ ਭਾਰਤ ਨੇ ਪੋਖਰਨ 'ਚ ਸਮੈਲਿਕ ਬੁੱਧਾ ਦੇ ਤਹਿਤ ਆਪਦਾ ਪਹਿਲਾ ਨਿਊਕਲੀਅਰ ਟੈਸਟ ਵੀ ਕੀਤਾ ਤੇ ਪਾਕਿਸਤਾਨ ਬੁਖਲਾ ਗਿਆ। ਤੇ ਫਿਰ ਪਾਕ ਸਰਕਾਰ ਨੇ ਆਪਦੇ ਸਾਇੰਟਿਸਟ ਦੇ ਉੱਪਰ ਜ਼ੋਰ ਦੇਣਾ ਸ਼ੁਰੂ ਕਰ ਦਿੱਤਾ ਕਿ ਜਲਦ ਤੋਂ ਜਲਦ ਇਹ ਕੰਮ ਪੂਰਾ ਕੀਤਾ ਜਾਵੇ। ਇੱਧਰ ਭਾਰਤ ਤੇ ਹੋਰ ਦੇਸ਼ਾਂ 'ਚ ਵੀ ਇਸ ਦੀ ਸੁਗਬੁਗਾਹਟ ਆ ਜਿਹੜੀ ਉਹ ਹੋਣੀ ਸ਼ੁਰੂ ਹੋ ਚੁੱਕੀ ਸੀ ਕਿ ਪਾਕਿਸਤਾਨ ਦੇ ਦੁਆਰਾ ਕੁਝ ਤਾਂ ਕੀਤਾ ਜਾ ਰਿਹਾ। ਇਸੇ ਦੌਰਾਨ ਸਾਲ 1987 ਆਉਂਦਾ। ਹੁਣ ਤੱਕ ਇਹੀ ਚੱਲ ਰਿਹਾ ਸੀ ਕਿ ਪਾਕਿਸਤਾਨ ਕੋਲ ਨਿਊਕਲੀਅਰ ਵੈਪਨ ਹੈ ਜਾਂ ਨਹੀਂ ਹੈ ਤੇ ਜਾਂ ਫਿਰ ਉਹਨਾਂ ਦੇ ਦੁਆਰਾ ਇਸ ਨੂੰ ਡਿਵੈਲਪ ਕੀਤਾ ਜਾ ਰਿਹਾ ਹੈ, ਇਸ ਦਾ ਕੋਈ ਵੀ ਪਤਾ ਨਹੀਂ ਸੀ। ਇਸੇ ਦੌਰਾਨ ਭਾਰਤ ਦੇ ਇੱਕ ਕਾਫੀ ਮਸ਼ਹੂਰ ਜਰਨਲਿਸਟ ਹੋਏ ਨੇ ਕੁਲਦੀਪ ਨਈਅਰ ਸਾਹਿਬ, ਤੇ ਉਹਨਾਂ ਦੇ ਇੱਕ ਦੋਸਤ ਸੀ ਪਾਕਿਸਤਾਨ ਦੇ ਵਿੱਚ, ਜੋ ਵੀ ਖੁਦ ਜਰਨਲਿਸਟ ਸੀ, ਜਿਨ੍ਹਾਂ ਦਾ ਨਾਮ ਸੀ ਮੁਸ਼ਾਹਿਦ ਹੁਸੈਨ, ਤੇ ਇੱਕ ਮੁਸਲਿਮ ਨਾਂ ਦੇ ਅਖਬਾਰ ਦੇ ਐਡੀਟਰ ਸੀ। ਤੇ ਮੁਸ਼ਾਹਿਦ ਹੁਸੈਨ ਵੱਲੋਂ ਕੁਲਦੀਪ ਨਈਅਰ ਨੂੰ ਆਪਦੇ ਵਿਆਹ ਦੇ ਉੱਤੇ ਸੱਦਾ ਜਾਂਦਾ। ਕੁਲਦੀਪ ਨਈਅਰ ਉਹਨਾਂ ਦੇ ਵਿਆਹ ਦੇ ਉੱਤੇ ਜਾਂਦੇ ਨੇ। ਮੁਸ਼ਾਹਿਦ ਹੁਸੈਨ ਉਹਨਾਂ ਨੂੰ ਏਅਰਪੋਰਟ ਤੇ ਪਿਕ ਕਰਨ ਦੇ ਲਈ ਆਉਂਦੇ ਨੇ ਤੇ ਮਿਲਦੇ ਨੇ ਤੇ ਕਹਿੰਦੇ ਨੇ ਕਿ ਮੈਂ ਤੁਹਾਨੂੰ ਆਪਦੇ ਵਿਆਹ ਦੀ ਖੁਸ਼ੀ 'ਚ ਇੱਕ ਗਿਫਟ ਦੇਵਾਂਗਾ। ਕੁਲਦੀਪ ਨਈਅਰ ਨੇ ਪੁੱਛਿਆ ਕਿ ਕੀ? ਤਾਂ ਉਸਨੇ ਕਿਹਾ ਕਿ ਮੈਂ ਤੁਹਾਡੇ ਨਾਲ ਪਾਕਿਸਤਾਨ ਦੇ ਨਿਊਕਲੀਅਰ ਹੈੱਡ ਅਬਦੁਲ ਕਾਦਰ ਖਾਨ ਦਾ ਇੰਟਰਵਿਊ ਕਰਵਾਉਂਗਾ। ਉਸ ਸਮੇਂ ਬਹੁਤ ਸਾਰੇ ਜਰਨਲਿਸਟ ਸੀ ਜੋ ਕਿ ਕਾਦਰ ਖਾਨ ਦਾ ਇੰਟਰਵਿਊ ਲੈਣਾ ਚਾਹੁੰਦੇ ਸੀ, ਪਰ ਮਿਲ ਨਹੀਂ ਸੀ ਪਾ ਰਹੇ। ਜਦੋਂ ਕੁਲਦੀਪ ਨਈਅਰ ਨੂੰ ਪਤਾ ਲੱਗਾ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਇਆ। ਹੁਣ ਇਸ ਤੋਂ ਪਹਿਲਾਂ ਕਈ ਜਰਨਲਿਸਟ ਨੂੰ ਤਾਂ ਪਾਕਿਸਤਾਨ ਆਰਮੀ ਨੇ ਕੁੱਟ ਵੀ ਦਿੱਤਾ ਸੀ, ਜਿਨ੍ਹਾਂ ਨੇ ਕਾਦਰ ਖਾਨ ਦੀ ਫੋਟੋ ਵਗੈਰਾ ਲੈਣ ਦੀ ਕਦੇ ਕੋਸ਼ਿਸ਼ ਕੀਤੀ ਸੀ। ਤੇ ਅਬਦੁਲ ਕਾਦਰ ਖਾਨ ਨੂੰ ਹਮੇਸ਼ਾ ਹੀ ਫੌਜ ਦੀ ਸੁਰੱਖਿਆ 'ਚ ਰੱਖਿਆ ਜਾਂਦਾ ਸੀ, ਕਿਉਂਕਿ ਉਹਨਾਂ ਨੂੰ ਮਾਰਨ ਦੀ ਵੀ ਕਈ ਵਾਰ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਚੁੱਕੀ ਸੀ। ਪਰ ਜਦੋਂ ਕੁਲਦੀਪ ਨਈਅਰ ਅਬਦੁਲ ਕਾਦਰ ਖਾਨ ਦਾ ਇੰਟਰਵਿਊ ਲੈਣ ਉਸਦੇ ਬੰਗਲੇ ਦੇ ਉੱਤੇ ਪਹੁੰਚਦਾ ਤਾਂ ਉਹਨਾਂ ਨੂੰ ਕਿਤੇ ਵੀ ਰੋਕਿਆ ਨਹੀਂ ਜਾਂਦਾ। ਇਸ ਤੋਂ ਇਲਾਵਾ ਉਹ ਸਿੱਧੇ ਬੰਗਲੇ ਦੇ ਵਿੱਚ ਪਹੁੰਚਦੇ ਨੇ ਤੇ ਅਬਦੁਲ ਕਾਦਰ ਖਾਨ ਨਾਲ ਇੰਟਰਵਿਊ ਸ਼ੁਰੂ ਹੁੰਦੀ ਆ, ਜਿਸ ਦੇ ਵਿੱਚ ਕੁਲਦੀਪ ਨਈਅਰ ਦੇ ਦੁਆਰਾ ਕੁਝ ਕੌੜੇ ਸਵਾਲ ਪੁੱਛੇ ਜਾਂਦੇ ਨੇ, ਜਿਸ ਤੋਂ ਬਾਅਦ ਅਬਦੁਲ ਕਾਦਰ ਖਾਨ ਜੋਸ਼ ਦੇ ਵਿੱਚ ਆਉਂਦਾ ਤੇ ਕਹਿੰਦਾ ਕਿ ਸਾਡੇ ਕੋਲ ਨਿਊਕਲੀਅਰ ਵੈਪਨ ਵੀ ਮੌਜੂਦ ਆ, ਅਸੀਂ ਉਸ ਦਾ ਟੈਸਟ ਵੀ ਕਰ ਚੁੱਕੇ ਹਾਂ। ਤੇ ਇਸ ਤੋਂ ਇਲਾਵਾ ਉਸ ਨਿਊਕਲੀਅਰ ਟੈਸਟ ਦੀ ਡਿਟੇਲ ਵੀ ਉਹਨਾਂ ਦੇ ਦੁਆਰਾ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਨਈਅਰ ਸਾਹਿਬ ਇੰਡੀਆ ਦੇ ਵਿੱਚ ਵਾਪਸ ਆਉਂਦੇ ਨੇ। ਇੰਟਰਵਿਊ ਹੋਲਡ ਤੇ ਰੱਖ ਕੇ ਉਹਨਾਂ ਦੇ ਦੁਆਰਾ ਸੋਚਣਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਇਹ ਹੋਇਆ ਕੀ ਸੀ। ਤਾਂ ਉਹਨਾਂ ਨੂੰ ਸਮਝ ਆਈ ਕਿ ਇਹ ਇੰਟਰਵਿਊ ਪਾਕਿਸਤਾਨ ਦੀ ਖੁਫੀਆ ਏਜੰਸੀ ISI ਤੇ ਫੌਜ ਦੀ ਮਰਜ਼ੀ ਦੇ ਨਾਲ ਹੋਇਆ ਸੀ। ਤੇ ਇਸ ਦੇ ਪਿੱਛੇ ਵੀ ਇੱਕ ਵਜ੍ਹਾ ਸੀ, ਕਿਉਂਕਿ ਉਸ ਸਮੇਂ ਜਾਣੀ ਕਿ 1887 ਦੇ ਸਮੇਂ ਭਾਰਤ ਦੇ ਦੁਆਰਾ ਇੱਕ ਯੁੱਧ ਅਭਿਆਸ ਕੀਤਾ ਜਾ ਰਿਹਾ ਸੀ ਤੇ ਇਹ ਯੁੱਧ ਅਭਿਆਸ ਚੀਨ ਤੇ ਪਾਕਿਸਤਾਨ ਦੇ ਬਾਰਡਰਾਂ ਦੇ ਕੋਲ ਕੀਤਾ ਜਾ ਰਿਹਾ ਸੀ। ਤੇ ਪਾਕਿਸਤਾਨ ਨੂੰ ਭਾਰਤ ਦੇ ਇਰਾਦੇ ਠੀਕ ਨਹੀਂ ਲੱਗੇ। ਉਹਨਾਂ ਨੂੰ ਲੱਗ ਰਿਹਾ ਸੀ ਕਿ ਇਸ ਅਭਿਆਸ 'ਚ ਕੋਈ ਸਾਜ਼ਿਸ਼ ਆ ਤੇ ਇੰਡੀਆ ਕਿਤੇ ਪਾਕਿਸਤਾਨ ਦੇ ਅੰਦਰ ਹੀ ਨਾ ਆ ਜੇ। ਤਾਂ ਪਾਕਿਸਤਾਨ ਹੁਕਮਰਾਨਾਂ ਨੇ ਸੋਚਿਆ ਕਿ ਭਾਰਤ ਨੂੰ ਰੋਕਿਆ ਕਿਵੇਂ ਜਾਵੇ, ਤਾਂ ਉਹਨਾਂ ਦੇ ਦੁਆਰਾ ਪਲਾਨ ਬਣਾਇਆ ਗਿਆ ਤੇ ਇਸੇ ਤਰੀਕੇ ਭਾਰਤ ਤੱਕ ਇਹ ਗੱਲ ਪਹੁੰਚਾਈ ਜਾਵੇ ਕਿ ਪਾਕਿਸਤਾਨ ਨੇ ਵੀ ਨਿਊਕਲੀਅਰ ਬੰਬ ਜਿਹੜਾ ਉਸ ਨੂੰ ਡਿਵੈਲਪ ਕਰ ਲਿਆ। ਤੇ ਇਸੇ ਤੋਂ ਬਾਅਦ ਨਈਅਰ ਸਾਹਿਬ ਇਸ ਇੰਟਰਵਿਊ ਨੂੰ 1987 ਦੇ ਵਿੱਚ ਛਾਪਦੇ ਨੇ ਤੇ ਫਿਰ ਇੰਡੀਆ ਦੇ ਜ਼ਰੀਏ ਇਹ ਖਬਰ ਪੂਰੀ ਦੁਨੀਆ ਤੱਕ ਪਹੁੰਚਦੀ ਹੈ। ਪਰ ਹਾਲੇ ਤੱਕ ਪਾਕਿਸਤਾਨ ਨੇ ਅਫੀਸ਼ੀਅਲੀ ਕੋਈ ਵੀ ਟੈਸਟ ਨਹੀਂ ਸੀ ਕੀਤਾ। ਇਸ ਤੋਂ 11 ਸਾਲ ਬਾਅਦ 11 ਤੇ 15 ਮਈ 1998 ਨੂੰ ਭਾਰਤ ਵੱਲੋਂ ਆਪਦਾ ਦੂਸਰਾ ਨਿਊਕਲੀਅਰ ਟੈਸਟ ਕੀਤਾ ਜਾਂਦਾ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸਮੇਂ, ਤੇ ਇਸ ਟੈਸਟ ਦਾ ਨਾਮ ਸ਼ਕਤੀ ਰੱਖਿਆ ਗਿਆ। ਤੇ ਇੰਡੀਆ ਦੇ ਇਸ ਟੈਸਟ ਤੋਂ ਠੀਕ 15 ਦਿਨ ਬਾਅਦ 28 ਤੇ 30 ਮਈ 1998 ਨੂੰ ਪਾਕਿਸਤਾਨ ਨੇ ਅਫਗਾਨਿਸਤਾਨ ਦੇ ਨਾਲ ਲੱਗਦੇ ਚੌਰਾਹਾ ਹਿਲਸ ਦੇ ਬਾਰਡਰ ਦੇ ਉੱਤੇ ਇੱਕ ਤੋਂ ਬਾਅਦ ਇੱਕ ਪੰਜ ਨਿਊਕਲੀਅਰ ਟੈਸਟ ਕੀਤੇ। ਤੇ ਫਿਰ ਇਸੇ ਟੈਸਟ ਤੋਂ ਬਾਅਦ ਪੂਰੀ ਦੁਨੀਆ ਨੇ ਮੰਨਿਆ ਕਿ ਪਾਕਿਸਤਾਨ ਵੀ ਹੁਣ ਨਿਊਕਲੀਅਰ ਕੰਟਰੀ ਬਣ ਚੁੱਕਿਆ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।